ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਨੂੰ ਨਿੱਘੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਜਦੋਂ ਕਿਸੇ ਤੇ ਕੋਈ ਦੁੱਖ ਆ ਪੈਂਦਾ, ਹਰ ਇਨਸਾਨ ਤੇ ਆ ਪੈਂਦਾ, ਪਰ ਉਹਨੂੰ ਬੰਦਾ ਗਿਣੋ, ਆਪਣਾ ਕੰਮ ਨਾ ਮੂਹਰੇ ਰੱਖੋ। ਉਹਦੇ ਨਾਲ ਹਮਦਰਦੀ ਦੇ ਚਾਰ ਵਾਰ ਬੋਲ, ਚਾਰ ਬੋਲ ਬੋਲਦੇ ਹੋ, ਉਹਦਾ ਦੁੱਖ ਘਟ ਜੂਗਾ। ਤੇ ਜਦੋਂ ਤੁਹਾਡਾ ਆਪਣਾ ਮਰਦਾ, ਫਿਰ ਕਿਸੇ ਦਾ ਮਰੇ ਤੈਨੂੰ ਲੱਖ ਲੱਖ ਖੁਸ਼ੀਆਂ, ਤੇ ਤੇਰਾ ਆਪਣਾ ਮਰੇ ਤੇ ਤੂੰ ਰੋਵੇਂ। ਮਨਸੂਰ ਕਰੀਂ ਨਾ ਕੱਲ੍ਹ ਦਾ ਵਾਅਦਾ, ਖੌਰੇ ਕੱਲ੍ਹ ਨੂੰ ਤੂੰ ਨਾ ਹੋਵੇਂ। ਫਿਰ ਤਾਂ ਛੁੱਟੀਆਂ ਵੀ ਹੋ ਜਾਂਦੀਆਂ ਨੇ, ਛੁੱਟੀਆਂ ਵੀ ਕਰ ਦਿੱਤੀਆਂ ਜਾਂਦੀਆਂ ਨੇ ਵੀ ਸਾਡਾ ਮਰ ਗਿਆ। ਪਰ ਜਿਸ ਇਨਸਾਨ ਤੇ ਕੋਈ ਦੁੱਖ ਦੀ ਘੜੀ ਆਉਂਦੀ ਆ, ਤੁਹਾਡੇ ਕੋਲ ਕੰਮ ਕਰਦਾ, ਉਹਦੇ ਨਾਲ ਵੀ ਦੋ ਬੋਲ ਹਮਦਰਦੀ ਦੇ ਬੋਲ ਕੇ ਉਹਨੂੰ ਕਹਿ ਦਿਆ ਕਰੋ ਵੀ ਕੋਈ ਗੱਲ ਨਹੀਂ, ਪਰਮਾਤਮਾ ਦੀ ਖੇਡ ਹੈ। ਤੇ।